ਬਾਅਦ ਚ ਪੜਾਂਗੇ, ਪਹਿਲਾਂ ਜਿਹੜੀ ਪੜ੍ਹਦੇ ਆ ਨਾ ਉਹ ਕਰਦੇ ਆ। ਲਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋ ਗਈ ਲਾਈਵ ਸਟਾਰਟ। ਅੱਜ ਗਲਤੀ ਨਾਲ ਇਹ ਬੁੱਕ ਆ ਗਈ ਮੇਰੇ ਕੋਲੋਂ, ਇਹਨੂੰ ਅਸੀਂ ਬਾਅਦ ਚ ਪੜਾਂਗੇ। ਇਹ ਹੈਗੀ ਨਿੱਕੀਆਂ ਜਿੰਦਾਂ ਵੱਡਾ ਸਾਕਾ, ਤੇ ਆਪਾਂ ਹੁਣ ਪੜ੍ਹ ਰਹੇ ਹਾਂ ਖੂਨ ਸ਼ਹੀਦਾਂ ਦਾ। ਜੁਝਾਰ ਹੈ ਸਰਦਾਰ ਜੀ, ਇਹ ਸਾਡੇ ਸਰਦਾਰ ਜੀ ਇਸ ਵੇਲੇ ਸੌਣ ਤੋਂ ਪਹਿਲਾਂ ਇਹਨਾਂ ਨੂੰ ਇੱਕ ਦੋ ਸ਼ਹੀਦਾਂ ਬਾਰੇ ਆਪਾਂ ਦੱਸੀਦਾ ਆ ਤੇ ਕਿਤਾਬ ਪੜ੍ਹੀ ਦੀ ਆ ਤੇ ਨਾਲ ਹੀ ਆਪਾਂ ਕਰੀਦਾ ਲਾਈਵ। ਠੀਕ ਆ ਜੀ, ਜਲਦੀ ਤੋਂ ਜਲਦੀ ਜੁਆਇਨ ਕਰੋ, ਲਾਈਕ ਕਰ ਦਿਓ, ਫਿਰ ਆਪਾਂ ਸ਼ੁਰੂ ਕਰਦੇ ਹਾਂ। ਅੱਜ ਆਪਾਂ ਪੜ੍ਹਨੀ ਸੀ, ਕੱਲ੍ਹ ਛੋਟੇ ਸਾਹਿਬਜ਼ਾਦਿਆਂ ਦੀ ਪੜ੍ਹ ਲਈ ਸੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ। ਅੱਜ ਭਾਈ ਦਿਆਲਾ ਜੀ ਤੇ ਭਾਈ ਉਦੇ ਜੀ ਦੀ ਪੜ੍ਹਨੀ ਆ। ਹਾਂਜੀ, ਕੱਲ੍ਹ ਭਾਈ ਮਤੀ ਦਾਸ ਜੀ ਦੀ ਪੜ੍ਹ ਲਈ ਸੀ। ਜਿਹਨੇ ਸਾਡਾ ਕੱਲ੍ਹ ਵਾਲਾ ਲਾਈਵ ਨਹੀਂ ਦੇਖਿਆ, ਉਹ ਚੈਨਲ ਤੇ ਜਾ ਕੇ ਦੇਖ ਲਿਓ। ਠੀਕ ਆ ਜੀ। ਭਾਈ ਮਤੀ ਦਾਸ ਜੀ ਗਿਆਰਾਂ ਪੇਜ। ਭਾਈ ਮਤੀ ਦਾਸ ਜੀ ਪੜ੍ਹਨਾ, ਭਾਈ ਦਿਆਲਾ ਜੀ ਪੜ੍ਹਨਾ ਅੱਜ। ਕਰੀਏ ਸ਼ੁਰੂ, ਕਰੀਏ ਸ਼ੁਰੂ ਜੀ ਯਾਰ। ਅੱਜ ਸਾਤੋਂ ਵੀਡੀਓ ਨਹੀਂ ਪਾ ਹੋਈ, ਅੱਜ ਆਪਾਂ ਦੀਵਾਲੀ ਦੀਆਂ ਸਫਾਈਆਂ ਵਿੱਚ ਲੱਗੇ ਹੋਏ ਸੀ, ਤਾਂ ਕਰਕੇ ਅੱਜ ਵੀਡੀਓ ਬਣੀ ਨਹੀਂ। ਸੋ ਅੱਜ ਆਪਾਂ ਲਾਈਵ ਥੋੜ੍ਹਾ ਜਿਹਾ ਵੱਡਾ ਕਰ ਲਵਾਂਗੇ, ਠੀਕ ਆ। ਨੀਂਦ ਆਉਂਦੀ ਆ ਮੈਨੂੰ ਲੱਗਦਾ।
ਅੱਜ ਤਿੰਨ ਜਣਿਆਂ ਦੇ ਕਰ ਲੈਣੀ ਆ।
ਹੂੰ। ਖੰਡੇ ਦੀਆਂ ਧਾਰਾਂ ਤੇ ਨੱਚਣਾ ਪੈਂਦਾ ਮਾਰ ਛੜੱਪੇ, ਲਾ ਸੌਦਾ ਜ਼ਿੰਦਗੀ ਦਾ ਤੱਕੜੀ ਇਸ਼ਕ ਸਿਰਾਂ ਦੇ ਵੱਟੇ। ਚੜ੍ਹਿਆ ਬਿਨ ਸੂਲੀ ਤੇ ਹੈ ਤੇ ਨਹੀਂ ਇਸ ਬਣਜ ਬਣਜ ਚ ਖੱਟੀ, ਸਿਰ ਦੇਣਾ ਪੈਂਦਾ ਹੈ ਹੱਸ ਕੇ ਪ੍ਰੇਮ ਇਸ਼ਕ ਦੀ ਹੱਟੀ, ਸਿਰ ਦੇਣਾ ਪੈਂਦਾ ਹੈ ਹੱਸ ਕੇ ਪ੍ਰੇਮ ਇਸ਼ਕ ਦੀ ਹੱਟੀ।
ਮੈਂ ਤਾਂ ਕੱਲ ਵਾਲੇ ਆ।
ਜਿੰਦ ਵਾਂਗ ਪਤੰਗੇ ਦੇ ਕਰਨੀ ਪੈਂਦੀ ਸ਼ਮ੍ਹਾ ਹਵਾਲੇ, ਬੈ ਵਾਂਗ ਦਿਆਲੇ ਦੇ ਖਾਏ ਦੇਗਾਂ ਵਿੱਚ ਉਬਾਲੇ। ਗਈ ਭਾਈ ਮਨੀ ਸਿੰਘ ਦੀ ਦੇਹੀ ਪੁਰਜ਼ਾ ਪੁਰਜ਼ਾ ਕੱਟੀ, ਸਿਰ ਦੇਣਾ ਪੈਂਦਾ ਏ ਹੱਸ ਕੇ ਪ੍ਰੇਮ ਇਸ਼ਕ ਦੀ ਹੱਟੀ, ਸਿਰ ਦੇਣਾ ਪੈਂਦਾ ਏ ਹੱਸ ਕੇ ਪ੍ਰੇਮ ਇਸ਼ਕ ਦੀ ਹੱਟੀ। ਭਾਈ ਦਿਆਲਾ ਜੀ। ਹਾਂਜੀ, ਹੁਣ ਅਸੀਂ ਭਾਈ ਦਿਆਲਾ ਜੀ ਦੀ ਸ਼ਹੀਦੀ ਬਾਰੇ ਆਪਾਂ ਪੜਾਂਗੇ ਅੱਜ। ਠੀਕ ਹੈ ਜੀ। ਇਸ ਵੀਡੀਓ ਨੂੰ ਲਾਈਕ ਕਰ ਦਿਓ ਪਲੀਜ਼, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਛੋਟਾ ਜਿਹਾ ਹੀ ਆ, ਪਲੀਜ਼ ਬਣੇ ਰਹੋ। ਠੀਕ ਹੈ ਜੀ, ਚਲੋ ਆਪਾਂ ਸ਼ੁਰੂ ਕਰਦੇ ਹਾਂ। ਠੀਕ ਹੈ, ਬਣੇ ਰਹੋ।
ਠੀਕ ਹੈ, ਚਲੋ ਆਪਾਂ ਸ਼ੁਰੂ ਕਰਦੇ ਹਾਂ। ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਕਸ਼ਮੀਰੀ ਪੰਡਤਾਂ ਦੀ ਪੁਕਾਰ ਸੁਣ ਕੇ ਮਜਲੂਮਾਂ ਦੀ ਰੱਖਿਆ ਹਿੱਤ ਸ਼ਹੀਦੀ ਪ੍ਰਾਪਤ ਕਰਨ ਲਈ ਅਨੰਦਪੁਰ ਸਾਹਿਬ ਤੋਂ ਚੱਲੇ, ਤਾਂ ਆਪ ਜੀ ਦੇ ਨਾਲ ਛੇ ਚੋਣਵੇਂ ਸਿੱਖ ਸਨ: ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਗੁਰਦਿੱਤਾ ਜੀ, ਭਾਈ ਉਦੈ ਜੀ, ਭਾਈ ਜੈਤਾ ਜੀ ਅਤੇ ਭਾਈ ਸਤੀ ਦਾਸ ਜੀ। ਭਾਈ ਦਿਆਲਾ ਜੀ ਨੂੰ ਗੁਰੂ ਜੀ ਦੇ ਨਾਲ ਜੇਲ੍ਹ ਵਿੱਚ ਬੰਦ ਕੀਤਾ ਗਿਆ। ਉਹ ਬ੍ਰਹਮ ਗਿਆਨੀ ਤੇ ਪੂਰਨ ਸਿੱਖ ਸਨ। ਦਿੱਲੀ ਦੇ ਮੁਸਲਮਾਨ ਹਾਕਮਾਂ ਨੇ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਕੇ ਸ਼ਹੀਦ ਕੀਤਾ। ਫਿਰ ਉਹਨਾਂ ਫਿਰ ਉਹਨਾਂ ਭਾਈ ਦਿਆਲਾ ਜੀ ਨੂੰ ਪਾਣੀ ਦੀ ਦੇਗ ਵਿੱਚ ਬਿਠਾਇਆ ਅਤੇ ਹੇਠਾਂ ਅੱਗ ਬਾਲ ਦਿੱਤੀ। ਇਸ ਤਰ੍ਹਾਂ ਉਬਲਦੇ ਪਾਣੀ ਵਿੱਚ ਉਬਾਲ ਕੇ ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ ਗਿਆ। ਇਸ ਧਰਮਵੀਰ ਨੇ ਇਸ ਅੱਤ ਦੇ ਸਰੀਰਕ ਦੁੱਖ ਨੂੰ ਤੁੱਛ ਕਰਕੇ ਜਾਣਿਆ ਅਤੇ ਗੁਰਬਾਣੀ ਦਾ ਪਾਠ ਕਰਦਿਆਂ ਸ਼ਹੀਦੀ ਪ੍ਰਾਪਤ ਕੀਤੀ। ਭਾਈ ਦਿਆਲਾ ਜੀ ਉਹਨਾਂ ਤਿੰਨ ਸਿਦਕਵਾਨਾਂ ਸਿੱਖਾਂ ਵਿੱਚੋਂ ਸਨ, ਜਿਨ੍ਹਾਂ ਨੂੰ ਗੁਰੂ ਤੇਗ ਬਹਾਦਰ ਜੀ ਨਾਲ ਸ਼ਹੀਦ ਕੀਤਾ ਗਿਆ ਸੀ। ਆਪ ਜੀ ਨੂੰ ਗੁਰੂ ਤੇਗ ਬਹਾਦਰ ਜੀ ਤੋਂ ਇੱਕ ਦਿਨ ਪਹਿਲਾਂ ਦਸ ਨਵੰਬਰ ਵਾਲੇ ਦਿਨ ਸ਼ਹੀਦ ਕੀਤਾ ਗਿਆ। ਭਾਈ ਦਿਆਲਾ ਜੀ ਦੇ ਅੰਤਲੇ ਸੁਆਸਾਂ ਤੱਕ ਜਪਜੀ ਸਾਹਿਬ ਦਾ ਪਾਠ ਕਰ ਰਹੇ ਸਨ। ਆਪ ਜੀ ਦਾ ਜਨਮ ਪਿੰਡ ਮਨੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ ਵਿਖੇ ਭਾਈ ਮਾਈ ਦਾਸ ਜੀ ਦੇ ਗ੍ਰਹਿ ਵਿਖੇ ਹੋਇਆ। ਆਪ ਜੀ ਦੀ ਮਾਤਾ ਦਾ ਨਾਂ ਮਧੁਰੀ ਬਾਈ ਸੀ। ਆਪ ਜੀ ਦੇ ਹੋਰ ਗਿਆਰਾਂ ਭਰਾ ਸਨ, ਜਿਨ੍ਹਾਂ ਵਿੱਚੋਂ ਕੇਵਲ ਅਮਰ ਚੰਦ ਨੂੰ ਛੱਡ ਕੇ ਬਾਕੀ ਸਾਰੇ ਸਿੱਖ ਧਰਮ ਲਈ ਸ਼ਹੀਦ ਹੋਏ। ਜਦੋਂ ਗੁਰੂ ਤੇਗ ਬਹਾਦਰ ਜੀ ਗੁਰਗੱਦੀ ਤੇ ਬੈਠਣ ਮਗਰੋਂ ਪੂਰਬ ਵਾਲੇ ਪਾਸੇ ਪ੍ਰਚਾਰ ਦੌਰੇ ਤੇ ਨਿਕਲੇ, ਤਾਂ ਭਾਈ ਦਿਆਲਾ ਜੀ ਆਪ ਜੀ ਦੇ ਨਾਲ ਸਨ। ਸ੍ਰੀ ਪਟਨਾ ਸਾਹਿਬ ਪਹੁੰਚ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਪਰਿਵਾਰ ਨੂੰ ਇੱਥੇ ਹੀ ਰਹਿਣ ਦਾ ਹੁਕਮ ਦਿੱਤਾ, ਆਸਾਮ ਲਈ ਅੱਗੇ ਚੱਲ ਪਏ। ਸ੍ਰੀ ਪਟਨਾ ਸਾਹਿਬ ਵਿਖੇ ਗੁਰੂ ਪਰਿਵਾਰ ਦੀ ਸੇਵਾ ਦੀ ਜ਼ਿੰਮੇਵਾਰੀ ਆਪ ਜੀ ਨੂੰ ਹੀ ਸੌਂਪੀ ਗਈ। ਆਪ ਨਾਮ ਬਾਣੀ ਦੇ ਰਸੀਏ, ਪੱਕੇ ਇਰਾਦੇ ਵਾਲੇ, ਨੇਕ ਅਤੇ ਇਮਾਨਦਾਰ ਗੁਰਸਿੱਖ ਸਨ। ਸ੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਲਿਖੇ ਗਏ ਹੁਕਮਨਾਮਿਆਂ ਤੋਂ ਪਤਾ ਚੱਲਦਾ ਹੈ ਕਿ ਆਪ ਹੀ ਅਨੰਨ ਸਿੱਖ ਸਨ। ਔਰੰਗਜ਼ੇਬ ਨੇ ਉੱਤਰੀ ਭਾਰਤ ਵਿੱਚ ਸਖਤੀ ਦਾ ਦੌਰਾ ਦੌਰ ਦੌਰਾ ਸ਼ੁਰੂ ਕਰ ਦਿੱਤਾ। ਜ਼ਬਰਦਸਤੀ ਲੋਕਾਂ ਨੂੰ ਇਸਲਾਮ ਦੇ ਦਾਇਰੇ ਵਿੱਚ ਲਿਆਂਦਾ ਜਾਣ ਲੱਗ ਪਿਆ। ਇਹੋ ਜਿਹੇ ਸਮੇਂ ਵਿੱਚ ਲੋੜ ਸੀ ਕਿ ਕੋਈ ਇਹਨਾਂ ਜ਼ਾਲਮਾਂ ਦਾ ਟਾਕਰਾ ਕਰਕੇ ਲੋਕਾਂ ਨੂੰ ਧੀਰਜ ਦੇ ਸਕੇ ਅਤੇ ਮਜ਼ਲੂਮਾਂ ਦੀ ਬਾਂਹ ਪਕੜ ਸਕੇ। ਸੋ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣਾ ਅਸਾਮ ਦਾ ਦੌਰਾ ਜਲਦੀ-ਜਲਦੀ ਮੁਕਾ ਕੇ ਪੰਜਾਬ ਪਹੁੰਚ ਗਏ। ਭਾਈ ਦਿਆਲਾ ਜੀ ਨੂੰ ਹੁਕਮ ਭੇਜ ਦਿੱਤਾ ਕਿ ਉਹ ਬਾਲ ਗੋਬਿੰਦ ਰਾਏ ਭਾਵ ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਪਰਿਵਾਰ ਨੂੰ ਨਾਲ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਜਾਣ। ਪੰਜਾਬ ਪਹੁੰਚ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਪਿੰਡ-ਪਿੰਡ ਫਿਰ ਕੇ ਲੋਕਾਂ ਨੂੰ ਹੌਸਲਾ ਦਿੱਤਾ ਅਤੇ ਜ਼ੁਲਮ ਵਿਰੁੱਧ ਡਟ ਜਾਣ ਦੀ ਪ੍ਰੇਰਨਾ ਦਿੱਤੀ। ਗੁਰੂ ਤੇਗ ਬਹਾਦਰ ਜੀ ਦਾ ਉਪਦੇਸ਼ ਸੀ ਕਿ ਭੈ ਕੋ ਭੈ ਕਾਹੂ ਕੋ ਦੇਤ ਨਾਹੀ, ਨਾ ਭੈ ਮਾਨਤ ਆਨ। ਭਾਵ ਅਸੀਂ ਕਿਸੇ ਨੂੰ ਭੈ ਨਹੀਂ ਦਿੰਦੇ ਅਤੇ ਨਾ ਹੀ ਕਿਸੇ ਦਾ ਭੈ ਮੰਨਣ ਲਈ ਤਿਆਰ ਹਾਂ। ਜਦੋਂ ਆਪ ਜੀ ਦੇ ਦਰਬਾਰ ਵਿੱਚ ਕਸ਼ਮੀਰੀ ਪੰਡਤ ਪਹੁੰਚੇ ਤਾਂ ਆਪ ਨੇ ਉਹਨਾਂ ਨੂੰ ਵੀ ਕਿਹਾ ਕਿ ਕਾਇਰ ਬਣਨ ਦੀ ਲੋੜ ਨਹੀਂ, ਬਲਵਾਨ ਬਣੋ ਅਤੇ ਮੌਤ ਦਾ ਭੈ ਤਿਆਗ ਦਿਓ ਤੇ ਆਪਣੇ ਹੱਕਾਂ ਦੀ ਰਾਖੀ ਕਰੋ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਚਾਰ ਤੋਂ ਭੈਭੀਤ ਹੋ ਕੇ ਔਰੰਗਜ਼ੇਬ ਨੇ ਆਪ ਆਪ ਜੀ ਦੀ ਗ੍ਰਿਫਤਾਰੀ ਦੇ ਹੁਕਮ ਦੇ ਕਰ ਦਿੱਤੇ। ਜਦੋਂ ਮੁਗਲ ਹਾਕਮਾਂ ਵੱਲੋਂ ਆਪ ਜੀ ਨੂੰ ਗ੍ਰਿਫਤਾਰ ਕਰਕੇ ਦਿੱਲੀ ਭੇਜਿਆ ਗਿਆ ਤਾਂ ਭਾਈ ਦਿਆਲਾ ਜੀ ਵੀ ਆਪ ਜੀ ਦੇ ਨਾਲ ਸਨ। ਮੁਗਲ ਹਾਕਮ ਚਾਹੁੰਦੇ ਸਨ ਕਿ ਕਿਸੇ ਤਰ੍ਹਾਂ ਡਰ ਜਾਂ ਭੈ ਦੇ ਲਾਲਚ ਵਿੱਚ ਗੁਰੂ ਜੀ ਨੂੰ ਇਸਲਾਮ ਦੇ ਦਾਇਰੇ ਵਿੱਚ ਲੈ ਆਈਏ, ਪਰ ਜਦੋਂ ਸਾਰੇ ਯਤਨ ਫੇਲ ਹੋ ਗਏ ਤਾਂ ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਗ੍ਰਿਫਤਾਰ ਕੀਤੇ ਗਏ ਸਿੱਖਾਂ ਨੂੰ ਤਸੀਹੇ ਦੇ ਕੇ ਸ਼ਹੀਦ ਕਰਨਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਫਿਰ ਸਤੀ ਦਾਸ ਜੀ ਨੂੰ ਰੂੰ ਰੂੰ ਵਿੱਚ ਲਪੇਟ ਕੇ ਜਿਉਂਦੇ ਹੀ ਸਾੜ ਕੇ ਰਾਖ ਕਰ ਦਿੱਤਾ ਗਿਆ। ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਵਿੱਚ ਬਿਠਾ ਕੇ ਸ਼ਹੀਦ ਕਰਨ ਦਾ ਹੁਕਮ ਦਿੱਤਾ ਗਿਆ। ਭਾਈ ਦਿਆਲਾ ਜੀ ਅੰਤਮ ਸਵਾਸਾਂ ਤੱਕ ਗੁਰਬਾਣੀ ਦਾ ਪਾਠ ਕਰਦੇ ਰਹੇ। ਆਪ ਹੱਸਦੇ ਹੱਸਦੇ ਸ਼ਹੀਦ ਹੋ ਗਏ, ਪਰ ਸਿੱਖੀ ਨੂੰ ਲਾਜ ਨਹੀਂ ਲੱਗਣ ਦਿੱਤੀ। ਨੇਜਿਆਂ ਤੇ ਟੰਗ ਟੰਗ ਦੇ, ਕੱਟ ਬੰਦ ਬੰਦ ਦੇ, ਭੱਠੀਆਂ 'ਚ ਝੋਕ ਦੇ, ਆਰਿਆਂ ਨੂੰ ਸੌਂਪ ਦੇ, ਮੇਰੀ ਜਵਾਨੀ ਕੜ੍ਹ ਕੇ, ਮੇਰੀ ਜਵਾਨੀ ਬਲ ਕੇ, ਗਾਵੇਗੀ ਇੱਕੋ ਰਾਗਣੀ, ਕਿ ਧਰਮ ਪਿੱਛੇ ਮਰਨ ਵਿੱਚ ਦਸ਼ਮੇਸ਼ ਦੇ ਦੁਲਾਰਿਆਂ ਦੀ ਜਿੰਦ ਲਈ ਸਕੂਨ ਹੈ। ਕੋਈ ਜ਼ੁਲਮ ਕੋਈ ਸਿਤਮ ਸਾਨੂੰ ਝੁਕਾ ਸਕਦਾ ਨਹੀਂ, ਸਾਨੂੰ ਮਿਟਾ ਸਕਦਾ ਨਹੀਂ, ਅਜੇ ਤਾਂ ਸਾਡੀਆਂ ਰਗਾਂ 'ਚ ਕਲਗੀਧਰ ਦਾ ਖੂਨ ਹੈ, ਹਜੇ ਤਾਂ ਸਾਡੀਆਂ ਰਗਾਂ 'ਚ ਕਲਗੀਧਰ ਦਾ ਖੂਨ ਹੈ। ਹਾਂਜੀ, ਇਹਦੇ ਵਿੱਚ ਅਸੀਂ ਭਾਈ ਦਿਆਲਾ ਜੀ ਦੀ ਸ਼ਹੀਦੀ ਬਾਰੇ ਪੜ੍ਹਿਆ ਹੈ ਕਿ ਕਿਵੇਂ ਉਹਨਾਂ ਨੂੰ ਉਬਾਲ ਕੇ ਸ਼ਹੀਦ ਕੀਤਾ ਗਿਆ। ਕੀ ਹੈ, ਨੀਂਦ ਆਉਂਦੀ ਆ? ਠੀਕ ਹੈ। ਤੇ ਕੱਲ੍ਹ ਆਪਾਂ ਪਿਛਲੀਆਂ ਲਾਈਵ ਵਿੱਚ ਭਾਈ ਮਤੀ ਦਾਸ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਬਾਰੇ ਜਾਣਿਆ ਸੀ। ਸੋ ਅੱਗੇ ਹੈਗੀ ਭਾਈ ਉਦੈ ਸਿੰਘ ਜੀ ਦੀ ਸ਼ਹੀਦੀ, ਇਹਦੇ ਬਾਰੇ ਆਪਾਂ ਕੱਲ੍ਹ ਲਾਈਵ ਕਰਾਂਗੇ। ਸੋ ਜਿਨ੍ਹਾਂ ਨੇ ਵੀ ਲਾਈਵ ਨੂੰ ਜੁਆਇਨ ਕੀਤਾ, ਪਲੀਜ਼ ਜੇ ਤੁਸੀਂ, ਆਪਾਂ ਸਾਢੇ ਸੱਤ ਵਜੇ ਲਾਈਵ ਕਰੀਦਾ ਆ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਹਾਂਜੀ, ਆਪਾਂ ਸਾਢੇ ਸੱਤ ਵਜੇ ਰੋਜ਼ ਲਾਈਵ ਕਰਦੇ ਹਾਂ, ਜਿਹਦੇ ਵਿੱਚ ਆਪਾਂ ਇੱਕ ਸ਼ਹੀਦੀ ਕਿਤਾਬ ਤੋਂ ਆਪਣੇ ਸ਼ਹੀਦਾਂ ਦੀ ਪੜ੍ਹਦੇ ਹਾਂ ਤੇ ਮੈਂ ਬੱਚਿਆਂ ਨੂੰ ਵੀ ਨਾਲ ਸੁਣਾਉਂਦੀ ਹੁੰਦੀ ਹਾਂ, ਨਾਲ ਆਪਾਂ ਲਾਈਵ ਵੀ ਕਰਦੇ ਹਾਂ। ਸੋ ਪਲੀਜ਼ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਵੀ ਵਾਹਿਗੁਰੂ ਲਿਖ ਕੇ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।
ਹਜੇ ਤਾਂ ਨੌ ਮਿੰਟ ਹੀ ਹੋਏ ਆਪਣਾ। ਮੈਂ ਚਾਹੁੰਦੀ ਹਾਂ ਕਿ ਅਸੀਂ ਵੱਧ ਤੋਂ ਵੱਧ ਲਾਈਵ ਕਰੀਏ, ਘੱਟੋ ਘੱਟ ਇੱਕ ਘੰਟੇ ਦਾ, ਤਾਂ ਕਿ ਸਾਡੇ ਵਾਚ ਆਵਰਸ ਵੀ ਪੂਰੇ ਹੋ ਸਕਣ। ਬਸ ਥੋੜ੍ਹੇ ਕੁ ਰਹਿੰਦੇ ਆ, ਪਰ ਸਾਤੋਂ ਹੁੰਦਾ ਨਹੀਂ, ਸਾਨੂੰ ਪਤਾ ਨਹੀਂ ਲੱਗਦਾ ਅਸੀਂ ਕੀ ਬੋਲੀਏ ਨਾ ਜੀ ਯਾਰ, ਸਾਨੂੰ ਪਤਾ ਨਹੀਂ ਲੱਗਦਾ ਅਸੀਂ ਕੀ ਬੋਲੀਏ। ਹਾਂਜੀ, ਵੀਡੀਓ ਨੂੰ ਲਾਈਕ ਕਰ ਦਿਓ ਜੀ, ਚੈਨਲ 'ਤੇ ਜਾ ਕੇ ਬਾਕੀ ਵੀਡੀਓਜ਼ ਵੀ ਦੇਖ ਲਿਓ। ਅਤੇ ਆਪਾਂ ਸਾਢੇ ਸੱਤ ਵਜੇ ਲਾਈਵ ਹੁੰਦੇ ਹਾਂ। ਸੋ ਜੇ ਤੁਹਾਡਾ ਕੋਈ ਕੁਐਸਚਨ ਹੈਗਾ ਤੁਸੀਂ ਪੁੱਛ ਲਿਓ। ਆਪਣੀਆਂ ਵੀਡੀਓਜ਼ ਹੁੰਦੀਆਂ ਹੈਗੀਆਂ ਆ ਜਿਹਦੇ ਵਿੱਚ ਅਸੀਂ ਸਿੰਪਲ ਕੁਕਿੰਗ ਕਰੀਦੀ ਹੈ ਅਤੇ ਆਪਣਾ ਧਾਰਮਿਕ ਵੀਡੀਓਜ਼ ਹੁੰਦੀਆਂ ਸਾਰੀਆਂ। ਇਹ ਕੀ ਹੁੰਦਾ? ਇਹ ਕੀ ਹੁੰਦਾ ਸੀ? ਇਹ ਪੰਗੇ ਲੈਂਦਾ ਰਹਿੰਦਾ, ਇਹਨਾਂ ਨੂੰ ਲਾਈਵ ਵਿੱਚ ਆਉਣ ਦਾ ਸ਼ੌਂਕ ਆ। ਇਹ ਕੀ ਹੁੰਦਾ? ਹੂੰ ਮੈਂ ਇਹਨਾਂ ਨੂੰ ਸੌਣ ਤੋਂ ਪਹਿਲਾਂ ਇਹ ਕਿਤਾਬ ਪੜ੍ਹ ਕੇ, ਜਿੱਦਾਂ ਇੱਦਾਂ ਦੀਆਂ ਸਿੱਖ ਧਰਮ ਵਾਲੀਆਂ ਕਿਤਾਬਾਂ, ਇਹਨਾਂ ਨੂੰ ਕੋਈ ਨਾ ਕੋਈ ਸਾਖੀ ਜ਼ਰੂਰ ਸੁਣਾਉਣੀ ਹੁੰਦੀ ਆ। ਸੋ ਜਿੱਦਾਂ ਹੁਣ ਅਸੀਂ ਆਪਣਾ ਚੈਨਲ ਚੱਲ ਰਿਹਾ ਆ, ਤਾਂ ਮੈਂ ਤਾਂ ਹੀ ਲਾਈਵ ਕਰਦੀ ਹਾਂ। ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਨਾ। ਅਤੇ ਨੀਂਦ ਨਹੀਂ ਆਈ? ਹੂੰ ਹਾਂਜੀ, ਕਮੈਂਟ ਕਰੋ ਜੀ ਵੱਧ ਤੋਂ ਵੱਧ। ਬਸ ਕਰੀਏ ਲਾਈਵ ਬੰਦ। ਅੱਜ ਥੋੜ੍ਹਾ ਬਿਜ਼ੀ ਸੀਗੇ ਅਸੀਂ, ਅੱਜ ਸਫਾਈਆਂ ਵਗੈਰਾ ਕੀਤੀਆਂ, ਤਾਂ ਕਰਕੇ ਥੋੜ੍ਹਾ ਥੱਕ ਹੋਇਆ, ਵੀਡੀਓ ਵੀ ਨਹੀਂ ਬਣੀ ਅੱਜ। ਸੋ ਅੱਜ ਦੀ ਲਾਈਵ ਨੂੰ ਆਪਾਂ ਬੰਦ ਕਰਦੇ ਹਾਂ। ਪਹਿਲਾਂ ਮੈਂ ਸੋਚਿਆ ਸੀਗਾ ਕਿ ਅਸੀਂ ਦੋ ਪੜ੍ਹਾਂਗੇ, ਤਾਂ ਨਾ ਪੁੱਤ ਨਾ ਕਰ। ਪਹਿਲਾਂ ਮੈਂ ਸੋਚਿਆ ਸੀਗਾ ਕਿ ਆਪਾਂ ਦੋ ਪੜ੍ਹਾਂਗੇ, ਪਰ ਇੱਕ ਹੀ ਪੜ੍ਹੀ। ਮੈਂ ਕਿਹਾ ਚਲੋ ਕੱਲ੍ਹ ਨੂੰ ਪੜ੍ਹਾਂਗੇ ਫਿਰ। ਕੱਲ੍ਹ ਨੂੰ ਅਤੇ ਪਰਸੋਂ ਨੂੰ ਦੀਵਾਲੀ ਆ ਨਾ, ਉਹਦਾ ਜਿੱਦਾਂ ਵੀ ਹੋਊਗਾ ਮੈਂ ਤੁਹਾਨੂੰ ਪੋਸਟ ਪਾ ਕੇ ਦੱਸ ਦੂੰਗੀ। ਅਤੇ ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ। ਸਾਰਿਆਂ ਦੀ ਦੀਵਾਲੀ ਵਧੀਆ ਲੰਘੇ। ਹੂੰ ਹੱਛੇ ਕਾਹਤੇ ਆ ਗਏ ਸੀ? ਹਾਂਜੀ,
ਮੰਮੀ ਦੋ ਦਿਨ ਦੋ ਦਿਨ ਤੋਂ ਮੰਮੀ ਦਾ ਬੰਦ ਹੁੰਦਾ।
ਉੱਤੇ ਹੀ ਬੋਲਦਾ ਰਹਿੰਦਾ ਇਹ। ਹਾਂਜੀ, ਬੰਦੀ ਤੋੜ ਬੰਦੀ ਛੋੜ ਦਿਵਸ ਦੀਆਂ, ਦੀਵਾਲੀ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ। ਸੋ ਆਪਣੇ ਪਰਿਵਾਰ ਨਾਲ ਵਧੀਆ ਵਧੀਆ ਦੀਵਾਲੀ ਮਨਾਓ, ਠੀਕ ਹੈ ਜੀ। ਚਲੋ ਫਿਰ ਅਸੀਂ ਅੱਜ ਦਾ ਲਾਈਵ ਬੰਦ ਕਰਦੇ ਹਾਂ। ਹੁਣ ਆਪਾਂ ਕੱਲ੍ਹ ਲਾਈਵ ਹੋਵਾਂਗੇ, ਜਿੱਦਾਂ ਵੀ ਕੱਲ੍ਹ ਨੂੰ ਹੋਇਆ, ਕੱਲ੍ਹ ਦਾ ਪ੍ਰੋਗਰਾਮ ਆਪਣਾ ਤੁਹਾਨੂੰ ਪੋਸਟ ਪਾ ਕੇ ਦੱਸ ਦਾਂਗੀ। ਸੋ ਵੱਧ ਤੋਂ ਵੱਧ ਸਾਡੇ ਚੈਨਲ 'ਤੇ ਰੀਚ ਵਧਾਓ, ਆਓ ਜ਼ਿਆਦਾ ਜ਼ਿਆਦਾ ਆਓ, ਵੀਡੀਓਜ਼ ਨੂੰ ਦੇਖੋ ਤਾਂ ਕਿ ਆਪਣੀ ਰੀਚ ਵਧੇ, ਠੀਕ ਹੈ ਜੀ। ਚਲੋ ਠੀਕ ਹੈ ਫਿਰ।